ਕੁਝ ਦਿਨ ਪਹਿਲਾਂ ਮੋਹਾਲੀ 'ਚ ਰਜੇਸ਼ ਡੋਗਰਾ ਨਾਮ ਦੇ ਜੰਮੂ ਦੇ ਰਹਿਣ ਵਾਲੇ ਇੱਕ ਨੌਜਵਾਨ ਨੂੰ ਕੁਝ ਨੌਜਵਾਨਾਂ ਨੇ ਅੰਧਾ ਧੁੰਦ ਗੋਲੀਆਂ ਚਲਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਮਹਿਜ਼ 3 ਦਿਨ ਬਾਅਦ ਹੀ ਮੋਹਾਲੀ ਪੁਲਿਸ ਨੇ ਇਸ ਗੁੱਥੀ ਨੂੰ ਸੁਲਝਾ ਲਿੱਤਾ ਹੈ। ਮੋਹਾਲੀ ਜ਼ਿਲ੍ਹੇ ਦੇ ਐਸਐਸਪੀ ਸੰਦੀਪ ਗਰਗ ਦੇ ਵੱਲੋਂ ਪੱਤਰਕਾਰ ਵਾਰਤਾ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਪੱਤਰਕਾਰ ਵਾਰਤਾ ਦੇ ਵਿੱਚ ਕੀ ਉਹ ਜਾਣਕਾਰੀ ਦੇ ਰਹੇ ਨੇ, ਗੈਂਗਸਟਰ ਕਿੰਨੇ ਸੀ, ਕਿੰਨੇ ਪਕੜੇ ਗਏ ਨੇ, ਕੀ ਕੁਝ ਉਹਨਾਂ ਦੇ ਕੋਲੋਂ ਬਰਾਮਦ ਹੋਇਆ ਹੈ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ। ਐਸਐਸਪੀ ਮੋਹਾਲੀ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ।
3 ਦਿਨ ਪਹਿਲਾਂ ਇੱਕ ਇਨਸੀਡੈਂਟ ਹੋਇਆ ਸੀਗਾ ਜਿਹੜਾ ਏਅਰਪੋਰਟ ਰੋਡ ਦੇ ਉੱਤੇ। ਉਸ ਦੇ ਵਿੱਚ ਇੱਕ ਬੰਦੇ ਨੂੰ, ਰਾਜੇਸ਼ ਡੋਗਰਾ ਨਾਮ ਦੇ ਬੰਦੇ ਨੂੰ ਕਰੀਬ 14-15 ਗੋਲੀਆਂ ਮਾਰ ਕੇ ਉਹਨੂੰ ਇਮੀਡੀਏਟਲੀ ਉੱਥੇ ਮਾਰ ਦਿੱਤਾ ਗਿਆ ਸੀ ਤੇ ਮੌਕੇ ਤੇ ਉਹਦੀ ਜਿਹੜੀ ਸੀਗੀ ਡੈਥ ਹੋ ਗਈ ਸੀ। ਇਸ ਇਨਸੀਡੈਂਟ ਹੋਣ ਦੇ ਤੋਂ ਇਮੀਡੀਏਟਲੀ ਬਾਅਦ ਸਾਡੀ ਜਿਹੜੀ ਮੋਹਾਲੀ ਪੁਲਿਸ ਹੈ, ਉਹ ਇਮੀਡੀਏਟਲੀ ਹਰਕਤ ਦੇ ਵਿੱਚ ਆਈ ਤੇ ਸਾਡੀ ਜਿਹੜੀ ਵੱਖ-ਵੱਖ ਟੀਮਾਂ ਸੀਗੀਆਂ, ਉਹ ਇਸ ਤੇ ਲੱਗ ਗਈਆਂ ਇਹਨੂੰ ਟਰੇਸ ਕਰਨ ਦੇ ਲਈ। ਤੇ ਜਿਹੜਾ ਕੇਸ ਹੈ, ਇਮੀਡੀਏਟਲੀ ਅਸੀਂ ਪਿਛਲੇ ਵਿਦਇਨ 3 ਡੇਜ਼ ਜਿਹੜਾ ਹੈਗਾ ਇਹਨੂੰ ਟਰੇਸ ਵੀ ਕੀਤਾ ਹੈ। ਟਰੇਸ ਦੇ ਨਾਲ ਨਾਲ ਜਿਹੜੇ ਇਹਦੇ ਵਿੱਚ 8 ਸ਼ੂਟਰਸ ਜਿਹੜੇ ਇਨਵੋਲਵਡ ਸੀਗੇ, ਉਹਨਾਂ ਚੋਂ ਪੰਜ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਗਏ ਹੈ। ਜਿਹੜੇ ਪੰਜਾਂ ਤੋਂ ਜਿਹੜੇ ਗ੍ਰਿਫਤਾਰ ਵਿਅਕਤੀ ਹੈ, ਉਹਨਾਂ ਚੋਂ ਜਿਹੜਾ ਮੇਨ ਇਹਦਾ ਕਿੰਗਪਿਨ ਹੈ, ਜਿਹਨੇ ਸਾਰੀ ਪਲੈਨਿੰਗ ਕੀਤੀ ਸੀ, ਜਿਸ ਦਾ ਨਾਮ ਅਨਿਲ ਸਿੰਘ ਉਰਫ ਬਿੱਲਾ ਹੈ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ।
ਉਸ ਦੇ ਨਾਲ ਨਾਲ ਸਾਨੂੰ 6 ਵੈਪਨ ਜਿਹੜੇ ਹੈ, ਜਿਹੜੇ ਵਾਰਦਾਤ ਦੇ ਵਿੱਚ, ਇਹਨਾਂ ਚੋਂ ਚਾਰ ਵੈਪਨ ਜਿਹੜੇ ਵਾਰਦਾਤ ਦੇ ਵਿੱਚ ਵੀ ਵਰਤੇ ਗਏ ਸੀਗੇ ਤੇ ਦੋ ਵੈਪਨ ਸਪੋਰਟ ਵਾਸਤੇ ਸੀਗੇ, ਤੇ ਜਿਹੜੇ 6 ਵੈਪਨ ਹੈ ਉਹ ਰਿਕਵਰ ਹੋਏ ਹੈ। ਉਸ ਤੋਂ ਇਲਾਵਾ 71 ਜਿਹੜੇ ਲਾਈਵ ਕਾਰਟ੍ਰਿਜਸ ਉਹ ਰਿਕਵਰ ਹੋਏ ਹੈ, ਪਲੱਸ ਚਾਰ ਕਾਰਾਂ ਜਿਹੜੀਆਂ ਕਿ ਇਨਸੀਡੈਂਟ ਦੇ ਵਿੱਚ ਵਰਤੀਆਂ ਗਈਆਂ ਸੀਗੀਆਂ, ਉਹ ਚਾਰੋਂ ਦੇ ਚਾਰੋਂ ਕਾਰਾਂ ਜਿਹੜੀਆਂ ਹੈਗੀਆਂ ਉਹ ਰਿਕਵਰ ਹੋਈਆਂ। ਜਿਹੜਾ ਇਹਦਾ ਮੋਟਿਵ ਸਾਹਮਣੇ ਆਇਆ ਹੈ, ਉਹ ਇਹ ਹੈ ਕਿ ਇਹ ਸਾਰੇ ਜੰਮੂ ਦੇ ਰਹਿਣ ਵਾਲੇ ਬੰਦੇ ਨੇ ਪਿੱਛੋਂ ਜਿਹੜੇ ਇਹ ਗੈਂਗਸ ਨੇ, ਤੇ ਜਿਹੜਾ ਬੰਦਾ ਮਰਨ ਵਾਲਾ ਹੈ ਉਹਦੇ ਉੱਤੇ ਵੀ ਕਰੀਬ 15-16 ਮੁਕੱਦਮੇ ਜਿਹੜੇ ਸੀਗੇ ਹੀਨਸ ਕ੍ਰਾਈਮ ਦੇ ਦਰਜ ਸੀ, ਜਿਹਦੇ ਵਿੱਚ ਮੈਜੋਰਟੀ ਜਿਹੜੇ ਸੀ ਮਰਡਰ ਦੇ ਮੁਕੱਦਮੇ ਸੀਗੇ। ਤੇ ਇਹਦੀ ਉਮਰ ਜਿਹੜੀ 41 ਸਾਲ ਸੀ। ਇਹਨੇ 2006 ਦੇ ਵਿੱਚ ਇੱਕ ਉੱਥੇ ਬੱਕਰਾ ਗੈਂਗ ਨਾਮ ਦਾ ਗੈਂਗ ਚੱਲਦਾ ਸੀ ਜੰਮੂ ਦੇ ਵਿੱਚ, ਉਹਦੇ ਜਿਹੜਾ ਸਰਗਨਾ ਸੀਗਾ ਉਹਦਾ ਮਰਡਰ ਕੀਤਾ ਸੀ, ਜਿਹਦੇ ਵਿੱਚ ਇਹ ਕਰੀਬ 12-13 ਸਾਲ ਜੇਲ੍ਹ ਦੇ ਵਿੱਚ ਵੀ ਰਹਿ ਕੇ ਆਇਆ। ਇਨਫੈਕਟ ਇਹ 2023 ਦੇ ਵਿੱਚ ਹੀ ਜੇਲ੍ਹ ਤੋਂ ਬਾਹਰ ਆਇਆ। ਇਹਦਾ ਜਿਹੜਾ ਹਜੇ ਤੱਕ ਦੀ ਸਾਡੀ ਤਫਤੀਸ਼ ਹੈ, ਉਹ ਚੋਂ ਇਹ ਪਤਾ ਲੱਗਿਆ ਹੈ ਕਿ ਇਹ ਉਸ ਮਰਡਰ ਦਾ ਬਦਲਾ ਲੈਣ ਵਾਸਤੇ ਹੀ ਜਿਹੜਾ ਇਹ ਐਕਸ਼ਨ ਜਿਹੜਾ ਕੀਤਾ ਗਿਆ ਹੈ। ਤੇ ਇਸ ਜਿਹੜਾ ਹੀ ਕਾਰਵਾਈ ਜਿਹੜੀ ਹੈ ਇਹ ਕੀਤੀ ਗਈ ਹੈ, ਇਹ ਅਨਿਲ ਬਿੱਲਾ ਜਿਹੜਾ ਹੈ, ਇਹ ਉਹ ਬੰਦਾ ਜਿਹਨੇ ਉਹ ਗੈਂਗ ਨੂੰ ਟੇਕ ਓਵਰ ਕੀਤਾ, ਜਿਹੜਾ ਉਹ ਬੱਕਰਾ ਗੈਂਗ ਸੀ, ਉਹਦੇ ਜਿਹੜੇ ਸਰਗਨਾ ਦੇ ਮਰਨ ਤੋਂ ਬਾਅਦ ਇਹਨੇ ਟੇਕ ਓਵਰ ਕੀਤਾ ਸੀ ਉਹਨੂੰ, ਤੇ ਇਹਨੇ ਜਿਹੜੀ ਸੀਗੀ ਸਾਰੀ ਇਹ ਪਲੈਨਿੰਗ ਕੀਤੀ ਹੈ। ਇਨਫੈਕਟ ਸਾਡੀ ਜਿਹੜੀ ਹਜੇ ਤੱਕ ਦੀ ਤਫਤੀਸ਼ ਚੋਂ ਇਹ ਵੀ ਸਾਹਮਣੇ ਆਇਆ ਹੈ ਕਿ 2015 ਦੇ ਵਿੱਚ ਇਹ ਸ਼ਾਇਦ ਪਰੋਲ ਤੇ ਆਇਆ ਹੋਇਆ ਸੀ ਜਾਂ ਬਾਹਰ ਸੀ ਕਿਤੇ ਇਹ ਜਿਹੜਾ ਰਜੇਸ਼ ਡੋਗਰਾ ਹੈ, ਤਾਂ ਉਸ ਦੌਰਾਨ ਵੀ ਇਹਨੂੰ ਜਿਹੜੀ ਮਾਰਨ ਦੀ ਪਲੈਨਿੰਗ ਕੀਤੀ ਗਈ ਸੀਗੀ, ਪਰ ਸਮਾਂ ਇਹ ਵਾਪਸ ਜੇਲ੍ਹ ਚਲਾ ਗਿਆ ਤੇ ਉਹ ਪਲੈਨਿੰਗ ਜਿਹੜੀ ਇਹਨਾਂ ਦੀ ਸਫਲ ਨਹੀਂ ਹੋ ਸਕੀ। ਇਹਦੇ ਵਿੱਚ ਕਾਫੀ ਜ਼ਿਆਦਾ ਡਿਟੇਲ ਦੇਰ ਤੋਂ ਇਹ ਅਸੀਂ ਇਹਦੀ ਪਲੈਨਿੰਗ ਕਰ ਰਹੇ ਸੀਗੇ। ਇਨਫੈਕਟ ਜਿਹੜੇ ਬੰਦੇ ਅਸੀਂ ਫੜੇ ਆ ਜਾਂ ਜਿਹੜੇ ਬੰਦੇ ਸਾਨੂੰ ਆਇਡੈਂਟੀਫਾਈ ਹੋਏ ਆ ਇਹਦੇ ਵਿੱਚ, ਉਹਦੇ ਵਿੱਚ ਇਕੱਲੇ ਜੰਮੂ ਦੇ ਹੀ ਨਹੀਂ, ਇਹਦੇ ਵਿੱਚ ਯੂਪੀ ਦੇ, ਉੱਤਰਾਖੰਡ ਦੇ, ਹਰਿਆਣਾ ਦੇ ਤੇ ਪੰਜਾਬ ਦੇ ਵੀ, ਇੱਕ ਅੱਧਾ ਪੰਜਾਬ ਦਾ ਵੀ ਬੰਦਾ ਹੈ ਜਿਹੜਾ ਇਹ 'ਚ ਇਨਵੋਲਵਡ ਹੈ, ਜਿਹੜੇ ਕਿ ਕੰਟਰੈਕਟ ਕਿਲਰ ਸੀਗੇ, ਜਿਹੜੇ ਕਿ ਹਾਇਰ ਕੀਤੇ ਗਏ ਸੀਗੇ ਇਸ ਇਨਸੀਡੈਂਟ ਨੂੰ ਅੰਜਾਮ ਦੇਣ ਲਈ। ਤੇ ਇਹ ਜਿਹੜੇ ਦੋਨੋਂ ਜਿਹੜੇ ਸੀਗੇ ਗੈਂਗਸ, ਇਹਨਾਂ ਦੀ ਆਪਸ ਵਿੱਚ ਜਿਹੜੀ ਰਾਈਵਲਰੀ ਹੈ ਕਰੀਬ 2005-6 ਤੋਂ ਇਹ ਚੱਲ ਰਹੀ ਹੈ, ਤੇ ਉਸੇ ਦਾ ਰਿਜ਼ਲਟ ਜਿਹੜਾ ਸੀਗਾ ਇਹ ਏਅਰਪੋਰਟ ਤੇ ਇਨਸੀਡੈਂਟ ਹੋਇਆ।
ਸਰ, ਮੋਹਾਲੀ ਕਿਵੇਂ ਆਇਆ ਸੀ ਰਜੇਸ਼ ਡੋਗਰਾ ਇੱਥੇ?
ਇਹ 'ਚ ਜਿਹੜਾ ਰਜੇਸ਼ ਡੋਗਰਾ ਸੀ, ਇਹਨੇ ਅੱਗੇ ਜੋ ਪਤਾ ਲੱਗਿਆ ਹੈ ਅਯੋਧਿਆ ਜਾਣਾ ਸੀਗਾ। ਅਯੋਧਿਆ ਜਦੋਂ ਜਾਣਾ ਸੀਗਾ ਤਾਂ ਦਿੱਲੀ ਤੋਂ ਹੁੰਦੇ ਹੋਏ ਅਯੋਧਿਆ ਅੱਗੇ ਜਾਣਾ ਸੀ, ਤੇ ਮੋਹਾਲੀ ਦੇ ਵਿੱਚ ਇਹਦਾ ਕੋਈ ਨੋਨ ਸੀ ਜਿਹਦੇ ਸਹੁਰੇ ਇੱਥੇ ਮੋਹਾਲੀ ਦੇ ਵਿੱਚ ਰਹਿੰਦੇ ਸੀ, ਤਾਂ ਇਹ ਟੈਂਪਰੇਰੀਲੀ ਇੱਥੇ ਮੋਹਾਲੀ ਇੱਕ ਦੋ ਦਿਨ ਸਟੇ ਹੀ ਕੀਤਾ ਸੀਗਾ ਤੇ ਇਹਨੇ ਅੱਗੇ ਨਿਕਲ ਜਾਣਾ ਸੀਗਾ। ਇਨਫੈਕਟ ਜਿਹੜੇ ਬੰਦੇ ਨੇ ਇਹਨੂੰ ਮਾਰਿਆ, ਸਾਡੀ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਹੈ ਕਿ ਇਹਦੇ ਵਿੱਚੋਂ ਇੱਕ ਇਹਨਾਂ ਦਾ ਆਪਣਾ ਬੰਦਾ ਜਿਹੜਾ ਸੀਗਾ ਮਰਨ ਵਾਲੇ ਦਾ, ਉਹ ਆਪਣਾ ਬੰਦਾ ਵੀ ਦੂਜੇ ਪਾਰਟੀ ਦੇ ਨਾਲ ਜਾ ਕੇ ਮਿਲ ਗਿਆ ਸੀਗਾ। ਉਸ ਬੰਦੇ ਕਰਕੇ, ਉਹਦੇ ਬੰਦੇ ਦੀ ਵੇਟ ਦੇ ਵਿੱਚ ਹੀ ਇਹ ਇੱਥੇ ਮੋਹਾਲੀ ਰੁਕੇ ਹੋਏ ਸੀਗੇ, ਤੇ ਉਸ ਬੰਦੇ ਨੇ ਹੀ ਇੱਥੇ ਲਿਆ ਕੇ ਬਾਕੀ ਸਾਰੀਆਂ ਟੀਮਾਂ ਨੂੰ ਲਿਆ ਕੇ, ਬਾਕੀ ਸਾਰੇ ਬੰਦਿਆਂ ਨੂੰ ਲਿਆ ਕੇ ਇਹ ਇਨਸੀਡੈਂਟ ਜਿਹੜਾ ਹੈਗਾ ਇੱਥੇ ਪਲਾਨ ਕਰਾਇਆ ਸੀ।
ਸਰ, ਜਿਹੜੀ ਗੱਡੀਆਂ ਰਿਕਵਰ ਹੋਈਆਂ, ਉਹ ਗੱਡੀਆਂ ਕਿੱਥੋਂ? ਚੰਡੀਗੜ੍ਹ ਨੰਬਰ ਵੀ ਗੱਡੀ ਹੈ, ਐਚਪੀ ਨੰਬਰ ਵੀ, ਫੋਰਚੂਨਰ ਵੀ ਗੱਡੀ ਹੈ, ਉਹ ਗੱਡੀਆਂ ਕਿੱਥੋਂ ਆਈ, ਕਿਸ ਤਰ੍ਹਾਂ ਇਹਨਾਂ ਨੇ ਪਲੈਨਿੰਗ ਕੀਤੀ?
ਇਹ ਜਿਹੜੀਆਂ ਗੱਡੀਆਂ ਰਿਕਵਰ ਹੋਈਆਂ, ਇਹਨਾਂ ਤੋਂ ਤਾਂ ਇੱਕ ਜਿਹੜੀ ਬਰੀਜ਼ਾ ਗੱਡੀ ਹੈ ਉਹ ਤਾਂ ਜੰਮੂ ਦੀ ਹੀ ਗੱਡੀ ਹੈ ਤੇ ਇਨਫੈਕਟ ਜਿਹੜੇ ਬੰਦੇ ਇਹ 'ਚ ਇਨਵੋਲਵਡ ਹੈ, ਉਹਨਾਂ ਦੇ ਹੀ ਪਰਿਵਾਰ ਚੋਂ ਜਿਹੜੀ ਇਹ ਗੱਡੀ ਹੈ ਜਿਹੜੀ ਇਹ ਮਿਲੀ ਹੈ। ਤੇ ਦੂਸਰੀ ਜਿਹੜੀ ਗੱਡੀ ਸੀਗੀ, ਇਨੋਵਾ ਗੱਡੀ ਸੀਗੀ, ਉਹ ਗੱਡੀ ਜਿਹੜੀ ਹੈ ਉਹ ਚੰਡੀਗੜ੍ਹ ਤੋਂ ਜਾਅਲੀ ਐਡਰੈਸ ਤੇ ਖਰੀਦੀ ਹੋਈ ਗੱਡੀ ਸੀਗੀ। ਉਹਨੂੰ ਟਰੇਸ ਕਰਦੇ ਹੋਏ ਅਸੀਂ ਜਿਹੜੀ ਸੀ ਓਰੀਜਨਲ ਜਿਹੜਾ ਓਨਰ ਜਿਹੜਾ ਇਹਨੂੰ ਚਲਾ ਰਿਹਾ ਸੀ, ਉਹ ਆਇਡੈਂਟੀਫਾਈ ਕੀਤਾ। ਇਨਫੈਕਟ ਇਸ ਇਨਸੀਡੈਂਟ ਦੇ ਵਿੱਚ ਮੈਂ ਵੀ ਦੱਸਣਾ ਚਾਹੂੰਗਾ, ਸਾਰੇ ਜਿਹੜੀਆਂ ਗੱਡੀਆਂ ਯੂਜ਼ ਹੋਈਆਂ ਇਹਦੇ ਵਿੱਚ ਮੈਜੋਰਟੀ ਗੱਡੀਆਂ, ਚਾਰ ਚੋਂ ਤਿੰਨ ਗੱਡੀਆਂ ਜਿਹੜੀ ਯੂਜ਼ ਹੋਈਆਂ, ਪਲੱਸ ਵੈਪਨ ਜਿਹੜੇ ਯੂਜ਼ ਹੋਏ ਆ, ਵੈਪਨ ਵੀ ਕਾਫੀ ਹੱਦ ਤੱਕ ਇਹਦੇ ਵਿੱਚ ਲਾਇਸੈਂਸੀ ਵੈਪਨ ਯੂਜ਼ ਹੋਏ ਸੀਗੇ। ਉਸ ਤੋਂ ਬਾਅਦ ਲਾਇਸੈਂਸੀ ਵੈਪਨ ਨੂੰ ਜਿਹੜਾ ਹੈਗਾ ਉਹਨੂੰ ਆਲਟਰ ਕਰਕੇ ਇਹਨਾਂ ਨੇ ਅਨਲਾਇਸੈਂਸਡ ਵੈਪਨਸ ਜਿਹੜੇ ਸੀ ਬਣਾਏ ਸੀ ਤਾਂ ਕਿ ਉਹ ਟਰੇਸ ਨਾ ਹੋ ਪਾਉਣ। ਸਿਮਿਲਰਲੀ ਜਿਹੜੀ ਗੱਡੀਆਂ ਸੀਗੀਆਂ, ਗੱਡੀਆਂ ਵੀ ਜਿਹੜੀਆਂ ਸੀਗੀਆਂ ਇਹਨਾਂ ਨੇ ਜਾਅਲੀ ਐਡਰੈਸਸ ਤੇ ਸਾਰੀਆਂ ਲਿੱਤੀਆਂ ਹੋਈਆਂ ਸੀ। ਜਿਹੜੇ ਵੈਪਨ ਦੇ ਲਾਇਸੈਂਸ ਬਣੇ ਸੀ, ਉਹ ਵੀ ਜਾਅਲੀ ਐਡਰੈਸਸ ਤੇ ਬਣੇ ਸੀ।
ਸਰ, ਜਿਹੜਾ ਇਸ ਦੇ ਵਿੱਚ ਲਿਖਿਆ ਹੋਇਆ 1 ਕਰੋੜ ਦੇ ਨੇੜੇ ਤੇੜੇ ਖਰਚਾ ਆਇਆ ਇਹਨਾਂ ਦਾ, ਇਹ ਫਿਰੌਤੀਆਂ ਮੰਗੀਆਂ ਹੋਈਆਂ ਸੀ ਕਿਸੇ ਤੋਂ ਜਾਂ ਫਿਰ ਇਹਨਾਂ ਨੇ ਕਿਵੇਂ ਇਕੱਠਾ ਕੀਤਾ?
ਸੀਗੀ ਇਹ, ਮੈਂ ਜਿਵੇਂ ਕਿ ਦੱਸ ਰਿਹਾ, 2015 ਤੋਂ ਹੀ, ਸ਼ਾਇਦ ਉਦੋਂ ਪਹਿਲਾਂ ਤੋਂ ਹੀ ਇਹਨਾਂ ਨੇ ਪਲੈਨਿੰਗ ਜਿਹੜੀ ਸੀ ਕਰ ਰਹੇ ਸੀਗੇ ਕਿ ਇਹਨੂੰ ਮਾਰਨਾ ਹੈਗਾ ਬੰਦੇ ਨੂੰ, ਰਾਜੇਸ਼ ਡੋਗਰਾ ਨੂੰ। ਤੇ ਜਿਹੜਾ ਇਹ ਖਰਚਾ ਹੈ ਇਹ ਜਿਹੜੇ ਜਿਵੇਂ ਦੱਸਿਆ ਗੈਂਗਸ ਹੈ, ਤਾਂ ਇਹ ਜੰਮੂ ਇਲਾਕੇ ਦੇ ਵਿੱਚ ਕਾਫੀ ਇਹ ਫਿਰੌਤੀਆਂ ਦਾ ਕੰਮ ਕਰਦੇ ਹੈ ਜਿਹੜੇ ਗੈਂਗਸ ਹੈਗੇ ਆ ਉਹਦੇ ਵਿੱਚ, ਤੇ ਉਸ ਦੇ ਵਿੱਚ ਕਾਫੀ ਐਕਸਟੋਰਸ਼ਨ ਦੇ ਵਿੱਚ ਇਨਵੋਲਵਡ ਨੇ ਬੰਦੇ ਇਹ। ਤੇ ਜਿਹੜੇ ਇਹ ਇਹਨਾਂ ਦੇ ਜਿਹੜੇ ਸੀਗੇ ਸ਼ਾਇਦ ਪੈਸੇ ਉੱਥੋਂ ਹੀ ਆਏ ਹੋਣ ਇਹਨਾਂ ਦੇ ਜਿਹੜੇ।
ਤਾਂ ਸਰ, ਇਹ ਪਲੈਨਿੰਗ ਪਹਿਲਾਂ ਹੀ ਸੀਗੀ ਕਿ ਪੰਜਾਬ ਦੇ ਵਿੱਚ ਇਹਨੂੰ ਮਾਰਨਾ ਜਾਂ ਕਿਸ ਤਰ੍ਹਾਂ ਇਹ ਪੂਰਾ ਇਹਨਾਂ ਨੇ ਪਲਾਨ?
ਉਹ ਸਾਰੀ ਚਾਂਸ ਦੀ ਗੱਲ ਸੀ ਜਿਹੜੀ ਇਨਵੈਸਟੀਗੇਸ਼ਨ ਸੀਗੀ।
ਪ੍ਰਾਈਮਰੀ ਇਨਵੈਸਟੀਗੇਸ਼ਨ।
ਬਾਈ ਚਾਂਸ ਉਹ ਇੱਥੇ ਆ ਕੇ ਰੁਕਿਆ ਹੋਇਆ ਸੀਗਾ, ਤਾਂ ਜਿਹੜਾ ਇਹਨਾਂ ਦਾ ਆਪਣਾ ਬੰਦਾ ਜਿਹਨੇ ਇਹਨੂੰ ਧੋਖਾ ਦਿੱਤਾ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਤਾਂ ਉਹ ਬੰਦਾ ਜਿਹੜਾ ਸੀਗਾ ਉਹਨੇ ਇਹਨੂੰ ਇਹੀ ਕਿਹਾ ਕਿ ਤੂੰ ਇੱਥੇ ਰੁਕ।
ਸਰ, ਇਹ ਕੰਟਰੈਕਟ ਕਿਲਰਸ ਕਦ ਤੋਂ ਹਾਇਰ ਕੀਤੇ ਹੋਏ ਸੀ? 2015 ਚ ਪਲੈਨਿੰਗ ਕੀਤੀ ਸੀ, ਉਸ ਸਮੇਂ ਤੋਂ ਕੀਤੇ ਹੋਏ ਸੀਗੇ, ਕਿਉਂਕਿ 1 ਕਰੋੜ ਦਾ ਖਰਚਾ ਕਿਹਾ ਜਾ ਰਿਹਾ, ਜਾਂ ਫਿਰ ਬਾਅਦ ਚ ਕੀਤੇ ਨੇ?
ਕੁਝ ਬੰਦੇ ਜਿਹੜੇ ਇਹਨਾਂ ਦੇ ਨਾਲ ਜੁੜੇ ਸੀਗੇ ਉਹ 2015 ਦੇ ਸੀਗੇ, ਤੇ ਜਿਹੜੇ ਬਾਕੀ ਬੰਦੇ ਨਵੇਂ ਹਾਇਰ ਕੀਤੇ ਸੀ ਉਹ ਇਸੇ ਵਾਰੀ ਹਾਇਰ ਕੀਤੇ।
ਸਰ, ਇਹ ਗੱਲ ਕਹਿ ਸਕਦੇ ਜਿਹੜਾ 1 ਕਰੋੜ ਰੁਪਈਆ ਹਥਿਆਰ ਖਰੀਦਣ ਵਾਸਤੇ, ਵਾਹੀਕਲਸ ਖਰੀਦਣ ਵਾਸਤੇ, ਇਸ ਤਰ੍ਹਾਂ ਮਤਲਬ ਇਨਵੈਸਟਮੈਂਟ
ਹਾਂ, ਇਸ ਤਰ੍ਹਾਂ ਵਾਸਤੇ ਸਾਰੇ ਜਿਹੜੇ ਹੈਗੇ, ਬੇਸਿਕਲੀ ਇਹ ਚ ਜੋ ਸਾਡੀ ਪੁੱਛਗਿੱਛ ਇਹਨਾਂ ਨੇ ਆਪ ਹੀ ਦੱਸਿਆ ਕਿ ਇਸ ਇਨਸੀਡੈਂਟ ਨੂੰ ਅੰਜਾਮ ਦੇਣ ਵਾਸਤੇ 1 ਕਰੋੜ ਤੋਂ ਜ਼ਿਆਦਾ ਇਹ ਰੁਪਏ ਜਿਹੜਾ ਖਰਚ ਚੁੱਕੇ।
ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ ਸਰ? ਗ੍ਰਿਫਤਾਰੀ ਕਿੱਥੋਂ ਹੋਈ ਹੈ?
ਪੀਲੀਭੀਤ, ਯੂਪੀ।
ਯੂਪੀ ਤੋਂ।
ਸਰ, ਦੋ ਜਿਹੜੇ
ਇਹ ਇਨਸੀਡੈਂਟ ਕਰਨ ਤੋਂ ਬਾਅਦ ਇਮੀਡੀਏਟਲੀ, ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਤਿੰਨ ਗੱਡੀਆਂ ਜਿਹੜੀਆਂ ਸੀਗੀਆਂ ਇਨਸੀਡੈਂਟ ਦੇ ਵਿੱਚ ਆਪਾਂ ਨੂੰ ਨਜ਼ਰ ਆ ਰਹੀਆਂ ਸੀ ਫੁਟੇਜ ਦੇ ਵਿੱਚ।
ਸਰ।
ਜਿਹੜੀ ਚੌਥੀ ਗੱਡੀ ਸੀਗੀ, ਉਹ ਫੋਰਚੂਨਰ ਜਿਹੜੀ ਸੀ, ਉਹ ਵੀ ਅਸੀਂ ਟਰੇਸ ਕੀਤੀ। ਉਹ ਇਨਸੀਡੈਂਟ ਦੇ ਵਿੱਚ ਨਜ਼ਰ ਨਹੀਂ ਆ ਰਹੀ ਸੀ, ਪਰ ਉਹ ਆਸ-ਪਾਸ ਸੀ ਗੱਡੀ। ਉਹ ਟਰੇਸ ਕਰਕੇ ਤਿੰਨੇ ਗੱਡੀਆਂ ਜਿਹੜੀਆਂ ਸੀਗੀਆਂ ਇੱਥੇ ਹੀ ਛੱਡ ਗਏ ਸੀ ਮੋਹਾਲੀ ਦੇ ਏਰੀਆ ਦੇ ਵਿੱਚ, ਤੇ ਫੋਰਚੂਨਰ ਦੇ ਵਿੱਚ ਫਰਾਰ ਹੋ ਕੇ ਉੱਥੇ ਯੂਪੀ ਪਹੁੰਚੇ।
ਸਰ, ਦੋ ਕਾਂਸਟੇਬਲ ਸੀਗੇ, ਇੱਕ ਡਿਸਮਿਸ ਆ ਔਰ ਇੱਕ ਸਸਪੈਂਡ ਸੀਗਾ। ਉਹ ਕਾਰਨ ਦੱਸੋ ਵੀ ਕਿਉਂ ਸਸਪੈਂਡ?
ਇਹ ਤਾਂ ਸਾਰੀ ਹੁਣ ਅਸੀਂ ਪੁੱਛਗਿੱਛ ਉਧਰੋਂ, ਕਿਉਂਕਿ ਜੰਮੂ ਪੁਲਿਸ ਦੇ ਮੁਲਾਜ਼ਮ ਸੀਗੇ ਦੋਨੋਂ ਜਿਹੜੇ ਸੀਗੇ, ਤਾਂ ਉੱਥੋਂ ਹੀ ਡਿਸਮਿਸ ਤੇ ਸਸਪੈਂਡ ਨੇ। ਇਹ ਸਾਰੀ ਡਿਟੇਲਸ ਅਸੀਂ ਉੱਥੋਂ ਫਿਰ
ਸਰ, ਇੱਕ ਫਤਿਹਗੜ੍ਹ ਸਾਹਿਬ ਦਾ ਵਿੱਚ ਨੌਜਵਾਨ ਤੁਸੀਂ ਕਾਬੂ ਕੀਤਾ, ਉਹਦਾ ਕੀ ਰੋਲ?
ਇਹ ਉਹ ਜਿਹੜਾ ਕੰਟਰੈਕਟ ਵਾਲਾ ਮੈਂ ਤੁਹਾਨੂੰ ਦੱਸਿਆ, ਇਹ ਉਹ ਬੰਦਾ ਹੈਗਾ। ਅਦਰਵਾਈਜ਼ ਇਹਦਾ ਡਾਇਰੈਕਟ ਕੋਈ ਗੈਂਗ ਨਾਲ ਕੋਈ ਵੀ ਰਿਲੇਸ਼ਨ ਸਾਨੂੰ ਸਾਹਮਣੇ ਨਹੀਂ ਆਇਆ ਹੈ, ਪਰ ਇਹ ਹੈ ਕਿ ਇਹ ਜਿਹੜਾ ਹੈ ਕੰਟਰੈਕਟ ਵਾਸਤੇ, ਇਹਨਾਂ ਦੀ ਸਪੋਰਟ ਸਿਸਟਮ ਵਾਸਤੇ ਇਹਨੂੰ ਹਾਇਰ ਕੀਤਾ ਗਿਆ ਸੀ, ਇਹਨਾਂ ਨੇ ਪੈਸੇ ਦਿੱਤੇ।
ਸਰ, ਸੇਮ ਡੇ ਉਹ ਵਾਰਦਾਤ ਨੂੰ ਅੰਜਾਮ ਦੇ ਕੇ ਭੱਜ ਗਏ ਸੀ ਜਾਂ ਉਸ ਸੇਮ ਡੇ ਕਿਤੇ ਲੁਕੇ ਹੋਏ ਸੀਗੇ ਜੀ? ਕਿਉਂਕਿ ਤੁਸੀਂ ਤਾਂ ਅਲਰਟ ਕਰ ਹੀ ਦਿੱਤਾ ਸੀ।
ਇਹ ਜਿਹੜਾ ਸੀਗਾ ਸੇਮ ਡੇ ਸਾਨੂੰ ਕੁਝ ਬੰਦੇ ਇਮੀਡੀਏਟਲੀ ਨਿਕਲ ਗਏ ਸੀ ਤੇ ਕੁਝ ਬੰਦੇ ਜਿਹੜੇ ਸੀਗੇ ਇੱਥੇ ਰੁਕੇ ਹੋਏ ਸੀ ਤੇ ਅਗਲੇ ਦਿਨ ਨਿਕਲੇ।
ਸਰ, ਕੋਈ ਲੋਕਲ ਵੀ ਕੋਈ ਆ ਰਿਹਾ ਸਰ ਸਾਹਮਣੇ ਹਜੇ ਤੱਕ ਕਿਸ ਤਰ੍ਹਾਂ ਦੀ ਕੋਈ
ਬਿਲਕੁਲ ਜੀ, ਇੱਕ ਬੰਦਾ ਲੋਕਲ ਵੀ ਸਾਹਮਣੇ ਆ ਰਿਹਾ ਹੈ ਤੇ ਉਹ ਵੀ ਲੋਕਲ ਜਿਹੜਾ ਹੈਗਾ ਉਹ ਇੱਥੇ ਟੈਂਪਰੇਰੀ ਹੀ ਆ ਕੇ ਰੁਕਿਆ ਹੋਇਆ।
ਸਰ, ਜਿਹੜੇ ਕੰਟਰੈਕਟ ਕਿਲਰ ਸੀਗੇ, ਕੋਈ ਲੋਕਲ ਗੈਂਗ ਦੇ ਨਾਲ ਇਹਨਾਂ ਦੇ ਕੋਈ ਸਾਂਠਗਾਂਠ ਸੀਗੀ ਜਾਂ ਸਿੱਧਾ ਡਾਇਰੈਕਟਲੀ?
ਉਹ ਅਸੀਂ ਸਾਰਾ ਹਜੇ ਤੱਕ ਦੀ ਸਾਡੀ ਤਫਤੀਸ਼ ਤੋਂ ਕਿਸੇ ਵੀ ਲੋਕਲ ਗੈਂਗ ਦੇ ਨਾਲ ਇਹਨਾਂ ਦਾ ਸੰਬੰਧ ਸਾਹਮਣੇ ਨਹੀਂ ਆਇਆ।
ਸਰ, ਇੱਕ ਬੰਟੀ ਦਾ ਨਾਮ ਆ ਰਿਹਾ ਸੀ, ਉਹਦਾ ਵੀ ਕੀ ਰੋਲ ਸੀ ਕੁਝ ਵਿੱਚ?
ਕਿ ਹਜੇ ਤੱਕ ਸਾਨੂੰ ਉਹਦਾ ਰੋਲ ਇਸ ਇਨਸੀਡੈਂਟ ਕਰਵਾਉਣ ਦੇ ਵਿੱਚ ਸਾਹਮਣੇ ਨਹੀਂ ਆਇਆ ਹੈ, ਪਰ ਉਹ ਵੀ ਹਜੇ ਸਾਡੇ ਸ਼ੱਕ ਦੇ ਘੇਰੇ ਦੇ ਵਿੱਚ ਹੀ ਹੈ ਕਿ ਉਹਨੇ ਵੀ ਕੋਈ ਇਨਫੋਰਮੇਸ਼ਨ ਜਿਹੜੀ ਹੈ ਸ਼ੇਅਰ ਕੀਤੀ ਹੋ ਸਕਦੀ ਹੈ, ਪਰ ਐਜ਼ ਆਫ now ਸਾਡੇ ਫਿਲਹਾਲ ਦੀ ਸਾਡੀ ਤਫਤੀਸ਼ ਦੇ ਵਿੱਚ ਉਹਦਾ ਕੋਈ ਡਾਇਰੈਕਟ ਰੋਲ ਸਾਹਮਣੇ ਨਹੀਂ ਆਇਆ।
ਕਿਉਂਕਿ ਉਹਦੇ ਭਰਾ ਨੇ ਇਲਜ਼ਾਮ ਲਾਏ ਸੀ ਵੀ ਸਾਰਾ ਕੀਤਾ ਕਰਾਇਆ ਜਿਹੜਾ ਵੀ ਬੰਟੀ ਦਾ ਹੈ।
ਬਿਲਕੁਲ ਹੋ ਸਕਦਾ ਜੀ, ਅਸੀਂ ਇਹਨੂੰ ਨਕਾਰਦੇ ਨਹੀਂ ਹੈ, ਪਰ ਹਜੇ ਤੱਕ ਦੀ ਸਾਡੀ ਤਫਤੀਸ਼ ਦੇ ਵਿੱਚ ਸਾਹਮਣੇ ਨਹੀਂ ਆਇਆ।
डिसीज्ड का एड जो था सर, जिसने हेल्प किया, इंफॉर्मेशन दिया, उसकी आइडेंटिटी क्या है?
उसकी आइडेंटिटी जी संदीप सिंह राजा।
संदीप सिंह।
सर, इसी के साथ रह रहा था वो, इसी के साथ?
नहीं, इसके साथ कोऑर्डिनेशन थी, इसके साथ फोन पे टच में था।
ਸਰ, ਰਾਜਾ ਵੀ ਕੋਈ ਗੈਂਗਸਟਰ ਜਾਂ ਕਿਸੇ ਤਰ੍ਹਾਂ ਦਾ ਕੋਈ ਕ੍ਰਿਮੀਨਲ ਐਕਟੀਵਿਟੀ ਸ਼ਾਮਿਲ?
ਇਹ ਉੱਥੇ ਜੰਮੂ ਦੇ ਵਿੱਚ ਹੀ ਕ੍ਰਿਮੀਨਲ ਐਕਟੀਵਿਟੀ ਸਾਹਮਣੇ ਸ਼ਾਮਲ ਹੈ। ਇਨਫੈਕਟ ਇਹਦੇ ਉੱਤੇ ਮੇਰੇ ਖਿਆਲ ਚ 8 ਤੋਂ 10 ਪਰਚੇ ਵੀ ਹੈਗੇ। ਇਨਫੈਕਟ ਜਿਹੜੇ ਵੀ ਬੰਦੇ ਫੜੇ ਗਏ ਹੈ, ਮੈਜੋਰਟੀ ਲੋਕਾਂ ਦਾ ਕ੍ਰਿਮੀਨਲ ਰਿਕਾਰਡ ਹੈ। ਇਹਦੇ ਵਿੱਚ ਜਿਹੜਾ ਇਹ ਅਨਿਲ ਸਿੰਘ ਉਰਫ ਬਿੱਲਾ ਹੈ, ਇਹਦੇ ਉੱਤੇ 8 ਮੁਕੱਦਮੇ 302 ਦੇ ਦਰਜ ਹੈ ਤੇ 4 ਮੁਕੱਦਮੇ ਫਿਰੌਤੀਆਂ ਦੇ ਤੇ 307 ਦੇ ਦਰਜ ਹੈ। ਤੇ ਇਹ ਸਾਰੇ ਮੁਕੱਦਮੇ ਜਿਹੜੇ ਹੈਗੇ ਆ, ਇਹ ਮੋਸਟਲੀ ਜੰਮੂ ਏਰੀਆ ਦੇ ਹੈ।
Sir, Raja is arrested or not?
ਨਹੀਂ, Raja is not arrested.
Sir, ਇਹ ਕਿਹੜੀ ਟੀਮ ਹੈਗੀ ਜਿਨ੍ਹਾਂ ਨੇ ਸਾਰਾ ਮਾਮਲਾ ਕ੍ਰੈਕ ਕੀਤਾ ਹੈ ਜਾ ਕੇ, ਮਤਲਬ?
ਇਹ ਸਾਡੀ ਮੋਹਾਲੀ ਪੁਲਿਸ ਦੀ ਟੀਮ ਹੈ ਤੇ ਇਹਦੇ ਵਿੱਚ ਜਿਹੜੀ ਸਾਡੀ ਸਪੈਸ਼ਲ ਸੈੱਲ ਜਿਹੜਾ ਹੈਗਾ, ਡੀਐਸਪੀ ਗੁਰਸ਼ੇਰ ਤੇ ਐਸਪੀਡੀ ਜਿਹੜੇ ਜੋਤੀ ਮੈਡਮ ਨੇ, ਉਹਨਾਂ ਦੀ ਟੀਮ ਦੇ ਅੰਦਰ ਇੰਸਪੈਕਟਰ ਸ਼ਿਵ ਕੁਮਾਰ ਦੀ ਟੀਮ ਨੇ ਸਾਰਾ ਟ੍ਰੇਸ ਕੀਤਾ ਹੈ।
ਸਰ, ਹੁਣ ਤੱਕ ਕੋਈ ਇਨਵੈਸਟੀਗੇਸ਼ਨ ਚ ਕੋਈ ਸਾਹਮਣੇ ਆਇਆ ਕਿ ਇੱਥੇ ਕਰਨ ਕੀ ਆਏ ਸੀ? ਰਜੇਸ਼ ਡੋਗਰਾ ਮਾਲ ਦੇ ਸਾਹਮਣੇ ਕੀ ਕਰਨ ਆਏ ਸੀ? ਮਾਲ 'ਚ ਘੁੰਮਣ ਆਏ ਸੀ ਜਾਂ ਉਹਨੂੰ ਬੁਲਾਇਆ ਸੀ ਕਿਸੇ ਨੇ?
ਉਹਨੂੰ ਬੁਲਾਇਆ ਗਿਆ ਸੀ, ਮਾਲ ਦੇ ਅੰਦਰ ਨਹੀਂ ਗਿਆ, ਉਹ ਬਾਹਰ ਹੀ ਸੀਗਾ, ਰੋਡ ਤੇ ਉਹਨੂੰ ਲੈਂਡਮਾਰਕ ਦੇ ਕੇ ਬੁਲਾਇਆ ਗਿਆ ਸੀਗਾ ਤੇ ਬੁਲਾਉਣ ਤੋਂ ਬਾਅਦ ਰਾਜੇ ਨੇ ਬੁਲਾਇਆ ਸੀਗਾ ਤੇ ਬੁਲਾ ਕੇ ਹੀ incident.
It was also told this ਕਿ ਰਾਜੇ ਨੇ ਇੱਕ ਦਿਨ ਪਹਿਲਾਂ ਜੰਮੂ ਤੋਂ ਚੱਲਣ ਤੋਂ ਪਹਿਲਾਂ ਰਾਜਾ ਉੱਥੇ ਮਿਲਿਆ ਉਹਨੂੰ ਤੇ ਇਹਨਾਂ ਨੇ ਉਹਨਾਂ ਨੇ ਪਲਾਨ ਬਣਾਇਆ ਸੀ ਅਸੀਂ ਅਯੋਧਿਆ ਜਾ
ਇਹ ਦੋਨੋਂ ਟੱਚ ਦੇ ਵਿੱਚ ਸੀਗੇ। ਮੁਲਾਕਾਤ ਜਿਹੜੀ ਹੋਈ ਹੈ, ਜਦੋਂ ਫੜਿਆ ਜਾਏਗਾ ਹੁਣ ਉਹੀ ਸਾਰੀ ਚੀਜ਼ ਕਲੀਅਰ ਹੋਊਗੀ।
ਇਹਦੇ ਬ੍ਰਦਰ ਨੇ ਕਿਹਾ ਸੀ।
ਪੈਦਲ ਨਹੀਂ ਆ ਸਕਦਾ।
ਉਹ ਹਜੇ ਉਹ ਚੀਜ਼ ਸਾਹਮਣੇ ਤਾਂ ਵਰਬਲ ਚੀਜ਼ਾਂ ਹੀ ਨੇ ਉਹ।
ਪੈਦਲ ਸੀ ਉਹ, ਇੱਥੇ ਰੁਕਿਆ।
ਸਰ, ਇਹ ਹੈ ਕਿ ਦੋਨੋਂ ਟੱਚ ਦੇ ਵਿੱਚ ਸੀ, ਇਹ ਕਲੀਅਰ।
विक्टिम किसके साथ आया था सर और कैसे आया था?
कैसे आया था? कोई व्हीकल पे आया था वहाँ पे?
अब उसका अपना व्हीकल जो विक्टिम है उसका अपना व्हीकल है, अपनी वो स्कॉर्पियो गाड़ी जो है, वो आया था, पुलिस ने वो रिकवर की हुई है।
अपना व्हीकल था। स्कॉर्पियो।
कितने लोगों के साथ आया था वहाँ से?
वो दो लोग उसके साथ थे।
राजा और
तीन लोग थे सर टोटल?
टोटल
तीन।
सर, राजा और
बंटी।
नहीं, राजा नहीं था उसके साथ।
हाँ जी।
वो दो अलग लोग थे।
ठीक है।
सर, उनका कोई रोल है सामने जो दो लोग अलग थे?
अभी हमारे शक के घेरे से बाहर नहीं है वो, उन्हें इन्फॉर्मेशन डेफिनेटली लीक की हो सकती है, लेकिन एज ऑफ now अभी तक हमारी तफ्तीश में सामने नहीं आया।
ਕਲੀਨ ਚਿੱਟ ਤਾਂ ਨਹੀਂ ਦਿੱਤੀ ਉਹਨਾਂ
नहीं जी, क्लीन चिट बिल्कुल भी नहीं दी।
विक्टिम के पास भी वेपन्स है?
नहीं, विक्टिम के पास फिलहाल कोई वेपन रिकवर नहीं हुआ।
ਸਰ, ਕਿੰਨੀ ਟੋਟਲ ਜਿਹੜੀ ਗੋਲੀਆਂ ਵੱਜੀ ਸੀ ਹੁਣ ਤੱਕ ਦੀ ਇਨਵੈਸਟੀਗੇਸ਼ਨ, ਪੋਸਟਮਾਰਟਮ ਜਿਹੜਾ ਹੋਇਆ, ਕਿੰਨੀ ਗੋਲੀਆਂ ਪੋਸਟਮਾਰਟਮ ਵੱਜੀ ਸੀ ਤੇ?
ਅੱਛਾ, ਇਹਦੇ ਵਿੱਚ ਟੋਟਲ 19 ਜਿਹੜੇ ਸੀਗੇ ਸਾਨੂੰ ਕਾਰਟ੍ਰਿਜਸ ਬਰਾਮਦ ਹੋਏ ਹੈ, ਠੀਕ ਹੈ। ਤਾਂ ਪੋਸਟਮਾਰਟਮ ਮੁਤਾਬਿਕ ਹਜੇ ਕਲੀਅਰ ਨਹੀਂ ਹੈ ਕਿ ਗੋਲੀਆਂ ਕਾਫੀ ਜ਼ਿਆਦਾ ਉਹਦੇ ਵੱਜੀਆਂ ਹੋਈਆਂ।
ਇਹ ਅਲੱਗ-ਅਲੱਗ ਵੈਪਨ ਸੀਗੇ ਇਹਦੇ ਵਿੱਚ 19 ਦੇ ਵਿੱਚ?
19 ਦੇ ਵਿੱਚ ਅਲੱਗ-ਅਲੱਗ ਵੈਪਨ, ਘੱਟੋ ਘੱਟ ਮਤਲਬ 5-6 ਟਾਈਪ ਦੇ, 7 ਟਾਈਪ ਦੇ ਵੈਪਨ ਯੂਜ਼ ਹੋਏ ਆ ਇਹਦੇ ਵਿੱਚ। ਤੇ ਉਹਦੇ ਵਿੱਚੋਂ ਜਿਹੜੇ 6 ਵੈਪਨ ਜਿਹੜੇ ਹੈ ਅਸੀਂ ਰਿਕਵਰ ਵੀ ਕੀਤੇ।
विक्टिम कहाँ रुका हुआ था सर? विक्टिम कहाँ पे रुका हुआ था? कितने दिन से रुका हुआ था?
खरड़ के एक होटल में रुका हुआ था, 2 दिन से रुका हुआ, 2 रात वहाँ पे रुका हुआ।
ਸਰ, ਇਹਨਾਂ ਅਸਲਾ ਵਗੈਰਾ ਲੈ ਕੇ ਆਏ, ਕੋਈ ਪਤਾ ਲੱਗਿਆ ਕਿੱਥੋਂ ਜਾਂਦੇ ਨੇ?
ਇਹ ਸਾਰੀਆਂ ਚੀਜ਼ਾਂ ਕਰਾਂਗੇ ਜੀ। ਹੁਣ ਜਿਵੇਂ ਕਿ ਦੱਸਿਆ, ਇਹਨਾਂ ਦੇ ਵਿੱਚ ਕੁਝ ਕੁਝ ਲਾਇਸੈਂਸੀ ਹਥਿਆਰ ਹੈ। ਜਿਹੜੇ ਲਾਇਸੈਂਸੀ ਵੈਪਨਸ ਹੈ, ਉੱਥੇ ਜੰਮੂ ਤੋਂ ਲਾਇਸੈਂਸ ਇਹਨਾਂ ਦਾ ਇਸ਼ੂ ਹੋਇਆ ਹੋਇਆ। ਲਾਇਸੈਂਸ ਵੈਪਨ ਜਿਹੜੇ ਹੈਗੇ, ਇਹ ਸਾਰੇ ਅਸੀਂ ਉੱਥੇ ਜੰਮੂ ਪੁਲਿਸ ਨੂੰ ਲਿਖ ਕੇ ਵੀ ਭੇਜਾਂਗੇ ਸਾਰੀ ਚੀਜ਼ ਜਿਹੜੀ ਹੈਗੀ ਹੈ, ਕਿ ਉਹ ਵੈਰੀਫਾਈ ਇੱਥੇ ਕਰਨਗੇ ਕਿ ਲਾਇਸੈਂਸ ਜਿਹੜੇ ਵੈਪਨਸ ਹੈ ਉੱਥੇ ਜਾਲੀ ਐਡਰੈਸਸ ਤੇ, ਜੋ ਸਾਨੂੰ ਟੈਂਟੇਟਿਵਲੀ ਪਤਾ ਲੱਗਿਆ ਕਿ ਜਾਲੀ ਐਡਰੈਸਸ ਤੇ ਜਿਹੜੇ ਜਾਰੀ ਹੋਏ ਹੋਏ।
ਡਾਕਟਰ ਸਾਹਿਬ, ਇਹ ਕਿੱਥੋਂ ਸਾਰੇ ਇਕੱਠੇ ਹੋਏ? ਕਿਉਂਕਿ ਜਿਸ ਦਿਨ 12:30, 12 ਵਜੇ ਦੀ ਇਹ ਪੂਰੀ ਵਾਰਦਾਤ ਹੈ, ਇਹ ਕਿੱਥੇ ਹੋਏ? ਪੂਰਾ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ
ਇਹ ਇੱਕ ਦਿਨ ਪਹਿਲਾਂ ਹੀ ਇੱਥੇ ਆ ਗਏ ਸੀਗੇ।
ਸਾਰੇ?
ਇੱਕ ਦਿਨ ਪਹਿਲਾਂ ਹੀ ਇਹ ਸਾਰੇ ਇੱਥੇ ਆ ਗਏ ਸੀਗੇ ਤੇ ਆ ਕੇ ਇਹ ਇਕੱਠੇ ਹੋ ਕੇ ਪਲਾਨਡ ਵੇ ਨਾਲ ਹੀ ਆਏ ਸੀ।
ਓਕੇ, ਤਾਂ ਰਾਜਾ ਨੇ ਇਹਨੂੰ ਇੱਥੇ ਬੁਲਾਇਆ ਸੀਗਾ, ਲੈਂਡਮਾਰਕ ਦਿੱਤਾ ਸੀ?
ਹਾਂਜੀ।
ਸੋ ਲੈਂਡਮਾਰਕ ਦੀ ਇਹਨਾਂ ਨੇ ਰੈਕੀ ਵੀ ਕੀਤੀ ਹੋਣੀ ਹੈ, ਜਿੱਥੇ ਬੁਲਾਇਆ ਸੀ ਮੀਟਿੰਗ ਪੁਆਇੰਟ ਵੀ?
ਨਹੀਂ, ਰੈਕੀ ਤਾਂ ਮੀਟਿੰਗ ਪੁਆਇੰਟ ਜਦੋਂ ਫਿਕਸ ਹੋ ਗਿਆ, ਆ ਕੇ ਇਨਸੀਡੈਂਟ ਕਰਤਾ।
ਤੁਸੀਂ ਦੇਖੀਆਂ ਤਸਵੀਰਾਂ। ਐਸਐਸਪੀ ਮੋਹਾਲੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਨੌਜਵਾਨ ਨੂੰ 1 ਸਾਲ ਪਹਿਲਾਂ ਹੀ ਮਾਰਨ ਦੀ ਇਹਨਾਂ ਗੈਂਗਸਟਰਾਂ ਨੇ ਪਲਾਨਿੰਗ ਸ਼ੁਰੂ ਕਰ ਦਿੱਤੀ ਸੀ। ਆਖਰਕਾਰ ਮੋਹਾਲੀ ਦੇ ਵਿੱਚ ਆ ਕੇ ਇਹਨਾਂ ਗੈਂਗਸਟਰਾਂ ਨੂੰ ਮੌਕਾ ਮਿਲਿਆ ਤੇ ਅੰਧਾਧੁੰਦ ਗੋਲੀਆਂ ਚਲਾ ਕੇ ਮਾਲ ਦੇ ਸਾਹਮਣੇ ਹੀ ਰਜੇਸ਼ ਡੋਗਰਾ, ਜੋ ਇੱਕ ਗੈਂਗਸਟਰ ਦਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਲਹਾਲ 8 ਸ਼ੂਟਰ ਇਸ ਦੇ ਵਿੱਚ ਸ਼ਾਮਲ ਸੀ, ਜਿਨ੍ਹਾਂ ਵਿੱਚੋਂ ਮੋਹਾਲੀ ਪੁਲਿਸ ਨੇ 5 ਸ਼ੂਟਰਾਂ ਨੂੰ ਪਕੜ ਲਿੱਤਾ ਹੈ। ਉਹਨਾਂ ਦੇ ਕੋਲੋਂ ਲਗਜ਼ਰੀ ਗੱਡੀਆਂ ਦੇ ਨਾਲ ਨਾਲ ਭਾਰੀ ਮਾਤਰਾ ਦੇ ਵਿੱਚ ਅਸਲੇ ਦੇ ਨਾਲ ਨਾਲ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਐਸਐਸਪੀ ਮੋਹਾਲੀ ਨੇ ਕਿਹਾ ਕਿ ਬਹੁਤ ਜਲਦ ਹੀ ਜਿਹੜੇ ਰਹਿੰਦੇ ਸ਼ੂਟਰ ਨੇ, ਉਹਨਾਂ ਨੂੰ ਵੀ ਪਕੜ ਲਿੱਤਾ ਜਾਵੇਗਾ ਅਤੇ ਹੋਰ ਜਿਹੜੇ ਹੈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਮੋਹਾਲੀ ਤੋਂ Star News Punjabi ਦੇ ਲਈ ਡੇਵਿਡ ਵਰਮਾ ਦੀ ਖਾਸ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.